ਰਹੀ ਹੈ ਅੰਮ੍ਰਿਤਸਰੀਆਂ ਕੁਲਚਿਆਂ ਦੀ, ਤਾਂ ਸਰਦਾਰ ਜੀ ਦੇ ਬਣਾਏ ਹੋਏ ਹੱਥਾਂ ਦੇ ਜਿਹੜੇ ਕੁਲਚੇ ਨੇ, ਉਹਨਾਂ ਨੂੰ PR ਮਿਲੀ ਹੈ। ਜਿੱਥੋਂ ਤਾਈਂ ਹਵਾਈ ਜਹਾਜ਼ ਪਹੁੰਚਦਾ ਹੈ, ਉੱਥੋਂ ਤਾਈਂ ਅੰਮ੍ਰਿਤਸਰ ਦੇ ਕੁਲਚੇ ਪਹੁੰਚ ਰਹੇ ਨੇ।
ਅਸੀਂ ਵੀ ਰੇਹੜੀਆਂ ਤੋਂ ਸ਼ੁਰੂ ਹੋਏ ਹਾਂ। ਸਾਡਾ ਮੇਨ ਪੁਆਇੰਟ ਸਾਡੇ ਦਾਦਾ ਜੀ ਤੋਂ ਰੇਹੜੀਆਂ ਤੋਂ ਸ਼ੁਰੂ ਹੋਏ ਹਾਂ। ਅੱਜ ਅਸੀਂ ਰੈਸਟੋਰੈਂਟ ਤੱਕ ਆ ਗਏ ਹਾਂ। ਜੇ ਇਹ ਕੁਲਚੇ ਬਾਹਰ ਜਾਣ ਲੱਗੇ ਆ ਤੇ ਮਾਲਕ ਦੀ ਬਖਸ਼ਿਸ਼ ਨਾਲ ਜਾਣ ਲੱਗੇ ਆ। ਇਹਦੇ 'ਚ ਸਿਰਫ ਫੀਚਰ ਪਲੱਸ ਕੀ ਹੈਗਾ ਵਾ, ਜੋ ਕਿ ਸਾਫ ਸੁਥਰਾ ਖਾਣਾ, ਕਿਸੇ ਤਰ੍ਹਾਂ ਦਾ ਕੋਈ ਪ੍ਰੈਜ਼ਰਵੇਟਿਵ ਯੂਜ਼ ਨਹੀਂ ਹੈਗਾ ਇਹਦੇ 'ਚ, ਨਾ ਹੀ ਕੋਈ ਮਤਲਬ ਵੀ ਐਗਲੈਸ ਹੈਗਾ ਵਾ।
ਲਾਜਵਾਬ ਸਵਾਦ ਆ। ਕਈ ਵਾਰ ਕੁਲਚਾ ਖਾਣ ਆਏ ਆ, ਦੂਰੋਂ ਵੀ ਕਿਸੇ ਵੇਲੇ ਆਉਣਾ ਪਵੇ ਤੇ ਇੱਥੇ ਆ ਜਾਈਦਾ ਕੁਲਚਾ ਖਾਣ।
3.5 4 ਸਾਲ ਤੱਕ, ਇਹ 4 ਸਾਲ ਹੋ ਗਏ ਨੇ ਕਿ ਮੈਂ ਲੋਕਾਂ ਨੂੰ ਕੁਲਚੇ ਦੀ ਪਹਿਚਾਣ ਕਰਾ ਪਾਇਆ। ਅੱਜ ਲੋਕੀ ਨਾਨ ਨਹੀਂ ਮੰਗਦੇ, ਅੱਜ ਕੁਲਚਾ ਮੰਗਣ ਲੱਗ ਪਏ।
2004 ਤੋਂ ਆ ਰਿਹਾ, ਉਦੋਂ 10 ਰੁਪਏ ਦਾ ਕੁਲਚਾ ਹੁੰਦਾ ਸੀ, ਜਿਹੜਾ ਹੁਣ 55 ਜਾਂ 65 ਰੁਪਏ ਦਾ ਹੋ ਗਿਆ। ਉਦੋਂ ਦੇ ਖਾ ਰਹੇ, ਬਹੁਤ ਵਧੀਆ ਕੁਲਚਾ ਹੁੰਦਾ, ਕੋਈ ਕਿਸੇ ਕਿਸਮ ਦੀ ਕੰਪਲੇਂਟ ਨਹੀਂ ਹੁੰਦੀ। ਅਤੇ ਕਈ ਵਾਰੀ ਆਪਾਂ ਬਾਹਰੋਂ ਕੁਲਚਾ ਲੈਂਦੇ ਹਾਂ ਤਾਂ ਬੈਠ ਜਾਂਦੇ ਹਾਂ ਤਾਂ ਉਹੀ ਗਰਮ ਕਰਕੇ ਜਿਹੜਾ ਪੁਰਾਣਾ ਦੇ ਦਿੰਦੇ, ਪਰ ਇਹਨਾਂ ਦਾ ਬਿਲਕੁਲ ਤਾਜ਼ਾ ਕੁਲਚਾ ਹੁੰਦਾ।
ਕਿ ਅਸੀਂ ਕੁਲਚੇ ਜਦੋਂ ਲਾਉਣੇ ਸ਼ੁਰੂ ਕੀਤੇ ਤਾਂ ਇਹ ਸੋਚ ਲਈ ਤਾਂ ਅੰਮ੍ਰਿਤਸਰ ਤੋਂ ਬਾਹਰ ਭੇਜਣੇ ਸ਼ੁਰੂ ਕੀਤੇ। ਅੰਮ੍ਰਿਤਸਰ ਤਾਂ ਜਾਂਦੇ ਸੀ, ਅੰਮ੍ਰਿਤਸਰ ਤੋਂ ਪੰਜਾਬ, ਪੰਜਾਬ ਤੋਂ ਨਾਲ ਲੱਗਦੇ ਆਪਾਂ ਭੇਜਦੇ ਆਪਾਂ ਕੰਟਰੀਆਂ ਦੇ ਨਾਲ ਸਟੇਟਾਂ ਦੇ ਵਿੱਚ, ਦਿੱਲੀ ਹੋ ਗਿਆ, ਰਾਜਸਥਾਨ। ਉਹ ਪੋਜ਼ੀਟਿਵ ਸਾਨੂੰ ਰਿਸਪੌਂਸ ਮਿਲਿਆ। ਇਹ ਗੱਤੇ ਵਾਲੀ ਪੈਕਿੰਗ ਸੀ, ਇਹ ਜ਼ਿਆਦਾ ਦੂਰ ਨਹੀਂ ਜਾ ਸਕਦੀ ਸੀ, ਠੀਕ ਹੈ। ਇਹ ਲੋਕਲ ਵੀ ਤੇ ਇੱਥੋਂ ਤੱਕ ਭੇਜਦੇ ਹਾਂ। ਕਸਟਮਰ ਨੇ ਸਾਨੂੰ ਮੋਟੀਵੇਟ ਕਰਦੇ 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 ਅੱਜ 3.5 ਸਾਲ ਹੋ ਗਏ ਆ। ਅਸੀਂ ਅੱਜ ਜਿਹੜੀ ਤੁਹਾਨੂੰ ਪੈਕਿੰਗ ਪਹਿਲਾਂ ਦਿਖਾਈ ਆ, ਆਈਸ ਬਾਕਸ ਦੇ ਵਿੱਚ, ਅਸੀਂ ਉਹ ਜੈਲ ਆਈਸ ਦੇ ਵਿੱਚ ਆ ਗਏ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਕਾਫੀ ਹੱਦ ਤੱਕ ਕਾਮਯਾਬ ਹੈ ਆਪਾਂ।
ਇੱਥੇ ਤਿਆਰ ਹੋ ਰਿਹਾ ਕੁਲਚਾ, ਉਹਦੇ ਵਿੱਚ ਫਲੇਵਰ ਕਿੰਨੇ ਤਰ੍ਹਾਂ ਦੇ ਨੇ, ਕਿਵੇਂ ਤਿਆਰ ਹੁੰਦਾ, ਕੀ ਮਸਾਲਾ ਪੈਂਦਾ ਨੇ?
ਜੀ, ਮਸਾਲੇ ਤਾਂ ਨਾਰਮਲ ਹੈ, ਮੋਟਾ ਮਸਾਲਾ ਹੈਗਾ ਵਾ, ਆਲੂ ਹੈ, ਸਾਡੇ ਆਲੂ ਮਿੱਠੇ ਨਹੀਂ ਹੁੰਦੇ, ਪਨੀਰ ਹੈ, ਮਿਕਸ ਵੈਜਸ ਹੈਗੀਆਂ। ਜਿਹੜੇ ਬਾਹਰ ਕੁਲਚੇ ਜਾਂਦੇ ਆ, ਸਿਰਫ ਆਲੂ ਨਾਰਮਲ, ਆਲੂ ਸਪੈਸ਼ਲ, ਇੱਕ ਮਿਕਸ ਵੈਜ ਔਰ ਇੱਕ ਪਨੀਰ ਵਾਲਾ, ਇਹ ਚਾਰ ਤਰ੍ਹਾਂ ਦੇ ਕੁਲਚੇ ਹੀ ਬਾਹਰ ਜਾ ਸਕਦੇ ਨੇ। ਜੈਲ ਆਈਸ ਹੈਗੀ ਆ ਔਰ ਕੁਲਚੇ ਵੀ ਠੰਡੇ ਕਰਕੇ ਪੈਕ ਕੀਤੇ, ਛੋਲੇ ਔਰ ਚਟਨੀ ਫਰੋਜ਼ਨ ਹੈਗੇ ਨੇ। ਬਾਕੀ ਆ ਮਸਾਲਾ ਸਾਡਾ ਡਰਾਈ ਆ, ਇਹਦੇ ਵਿੱਚ ਪੈਕਟ ਇਸ ਕਰਕੇ ਪਾਇਆ ਕਿ ਕਿਸੇ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਨਾ ਕੋਈ ਸਮੈਲ ਸਪੋਇਲਿੰਗ ਨਾ ਹੋ ਪਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ Scroll Punjab ਨਾਲ। ਅੰਮ੍ਰਿਤਸਰੀਏ ਕੁਲਚੇ ਜਿਹੜੇ ਨੇ ਪੂਰੀ ਦੁਨੀਆ ਦੇ ਵਿੱਚ ਹੀ ਮਸ਼ਹੂਰ ਨੇ, ਪਰ ਅੱਜ ਅੰਮ੍ਰਿਤਸਰ ਦੇ ਸਰਦਾਰ ਜੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਕੁਲਚਿਆਂ ਨੂੰ PR ਮਿਲੀ ਹੋਈ ਆ, ਉਹ ਵੀ ਵਿਦੇਸ਼ਾਂ ਦੀ। ਵਿਦੇਸ਼ ਦੀ ਧਰਤੀ ਤੇ ਵੀ ਸਰਦਾਰ ਜੀ ਦੇ ਬਣਾਏ ਹੋਏ ਕੁਲਚੇ ਪਹੁੰਚ ਰਹੇ ਨੇ। ਤਾਂ ਵਿਦੇਸ਼ ਦੀ ਧਰਤੀ ਤੇ ਡਿਮਾਂਡ ਵੱਧ ਰਹੀ ਹੈ ਅੰਮ੍ਰਿਤਸਰੀਆਂ ਕੁਲਚਿਆਂ ਦੀ। ਤਾਂ ਸਰਦਾਰ ਜੀ ਦੇ ਬਣਾਏ ਹੋਏ ਹੱਥਾਂ ਦੇ ਜਿਹੜੇ ਕੁਲਚੇ ਨੇ ਉਹਨਾਂ ਨੂੰ PR ਮਿਲੀ ਹੈ। ਜਿੱਥੋਂ ਤਾਈਂ ਹਵਾਈ ਜਹਾਜ਼ ਪਹੁੰਚਦਾ ਹੈ ਉੱਥੋਂ ਤਾਈਂ ਅੰਮ੍ਰਿਤਸਰ ਦੇ ਕੁਲਚੇ ਪਹੁੰਚ ਰਹੇ ਨੇ। ਤਾਂ ਸਰਦਾਰ ਅਮਨਦੀਪ ਸਿੰਘ ਸਾਡੇ ਨਾਲ ਨੇ। ਤਾਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਭਾਜੀ, ਮੈਂ ਦੇਖ ਰਿਹਾ ਜੇ ਅੰਮ੍ਰਿਤਸਰੀ ਇਹ ਕੁਲਚੇ ਜਿਹੜੇ ਆ, ਰੇਹੜੀਆਂ ਤਾਈਂ ਤੇ ਹੋਟਲਾਂ ਤਾਈਂ ਸੀਮਤ ਸੀ, ਪਰ ਤੁਹਾਡੇ ਕੁਲਚਿਆਂ ਨੂੰ PR ਮਿਲੀ ਆ ਵੀ ਵਿਦੇਸ਼ਾਂ ਦੀ।
ਵਾਹਿ ਫਤਿਹ ਜੀ।
ਕਿਵੇਂ PR ਮਿਲੀ ਇਹਨਾਂ ਨੂੰ?
ਨਹੀਂ, ਪਹਿਲੀ ਗੱਲ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼, ਖੰਡੇ ਵਾਲੇ ਦੀ ਸਾਨੂੰ ਬਖਸ਼ਿਸ਼ ਹੈ। ਅਸੀਂ ਵੀ ਰੇਹੜੀਆਂ ਤੋਂ ਸ਼ੁਰੂ ਹੋਏ ਹਾਂ। ਸਾਡਾ ਮੇਨ ਪੁਆਇੰਟ ਜਿਹੜੇ ਸਾਡੇ ਦਾਦਾ ਜੀ ਤੋਂ ਰੇਹੜੀਆਂ ਤੋਂ ਸ਼ੁਰੂ ਹੋਏ ਹਾਂ, ਅੱਜ ਅਸੀਂ ਰੈਸਟੋਰੈਂਟ ਤੱਕ ਆ ਗਏ ਹਾਂ। ਜੇ ਇਹ ਕੁਲਚੇ ਬਾਹਰ ਜਾਣ ਲੱਗੇ ਆ ਤੇ ਮਾਲਕ ਦੀ ਬਖਸ਼ਿਸ਼ ਨਾਲ ਜਾਣ ਲੱਗੇ ਆ। ਇਹਦੇ 'ਚ ਸਿਰਫ ਫੀਚਰ ਪਲੱਸ ਕੀ ਹੈਗਾ ਵਾ, ਜੋ ਕਿ ਸਾਫ ਸੁਥਰਾ ਖਾਣਾ, ਕਿਸੇ ਤਰ੍ਹਾਂ ਦਾ ਕੋਈ ਪ੍ਰੈਜ਼ਰਵੇਟਿਵ ਯੂਜ਼ ਨਹੀਂ ਹੈਗਾ ਇਹਦੇ 'ਚ, ਨਾ ਹੀ ਕੋਈ ਮਤਲਬ ਵੀ ਐਗਲੈਸ ਹੈਗਾ ਵਾ, ਕਿਸੇ ਤਰ੍ਹਾਂ ਦੀ ਕੋਈ ਗਲਤ ਯੂਜ਼ੇਜ ਨਹੀਂ ਕਰਦੇ। ਯਾਨੀ ਕਿ ਜੋ ਸਾਡੇ ਵੱਡਿਆਂ ਨੇ ਸਿਖਾਇਆ ਕਿ ਜੋ ਆਪ ਨਹੀਂ ਖਾ ਸਕਦੇ ਉਹ ਤੁਹਾਨੂੰ ਨਹੀਂ ਖਵਾਉਣਾ। ਤੇ ਮੇਰੀ ਸਿਰਫ ਇਹੋ ਹੈਗਾ ਹੈ, ਮੇਰੀ ਇੱਛਾ ਹੈ ਕਿ ਮੈਂ ਲੋਕਾਂ ਤੱਕ ਕੁਲਚਾ ਪਹੁੰਚਾਵਾਂ। ਲੋਕੀ ਨਾਨ ਖਾਂਦੇ ਪਏ ਨੇ ਤੇ ਮੈਂ ਕਾਫੀ ਹੱਦ ਤੱਕ 3-4 ਸਾਲ, 3.5-4 ਸਾਲ ਤੱਕ, ਇਹ 4 ਸਾਲ ਹੋ ਗਏ ਨੇ ਕਿ ਮੈਂ ਲੋਕਾਂ ਨੂੰ ਕੁਲਚੇ ਦੀ ਪਹਿਚਾਣ ਕਰਾ ਪਾਇਆ। ਅੱਜ ਲੋਕੀ ਨਾਨ ਨਹੀਂ ਮੰਗਦੇ, ਅੱਜ ਕੁਲਚਾ ਮੰਗਣ ਲੱਗ ਪਏ ਔਰ ਕੁਲਚੇ ਤੇ ਨਾਨ ਦੇ ਵਿੱਚ ਡਿਫਰੈਂਸ ਲੋਕਾਂ ਨੂੰ ਪਤਾ ਲੱਗ ਗਿਆ।
ਤੇ ਮੈਨੂੰ ਇਹ ਦੱਸੋ, ਜਿਵੇਂ ਕਿ ਜਿੱਥੋਂ ਤਾਈਂ ਆਂਦੇ ਹਵਾਈ ਜਹਾਜ਼ ਪਹੁੰਚਦਾ ਉੱਥੋਂ ਤਾਈਂ ਤੁਹਾਡੇ ਬਣਾਏ ਹੋਏ ਕੁਲਚੇ ਪਹੁੰਚ ਰਹੇ ਨੇ ਜਾਂ ਨਾਨ ਪਹੁੰਚ ਰਹੇ ਨੇ, ਤਾਂ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਇਹਨਾਂ ਨੂੰ ਵਿਦੇਸ਼ ਦੀ ਧਰਤੀ ਤੇ PR ਦਵਾਈ ਜਾਵੇ?
ਸ਼ੁਰੂ ਤੇ ਇੱਦਾਂ ਹੋਇਆ ਜੀ ਕਿ ਅਸੀਂ ਕੁਲਚੇ ਜਦੋਂ ਲਾਉਣੇ ਸ਼ੁਰੂ ਕੀਤੇ ਤਾਂ ਇਹ ਸੋਚ ਲਈ ਤਾਂ ਅੰਮ੍ਰਿਤਸਰ ਤੋਂ ਬਾਹਰ ਭੇਜਣੇ ਸ਼ੁਰੂ ਕੀਤੇ। ਅੰਮ੍ਰਿਤਸਰ ਤਾਂ ਜਾਂਦੇ ਸੀ, ਅੰਮ੍ਰਿਤਸਰ ਤੋਂ ਪੰਜਾਬ, ਪੰਜਾਬ ਤੋਂ ਨਾਲ ਲੱਗਦੇ ਆਪਾਂ ਭੇਜਦੇ ਆਪਾਂ ਕੰਟਰੀਆਂ ਦੇ ਨਾਲ ਸਟੇਟਾਂ ਦੇ ਵਿੱਚ, ਦਿੱਲੀ ਹੋ ਗਿਆ, ਰਾਜਸਥਾਨ। ਉਹ ਪੋਜ਼ੀਟਿਵ ਸਾਨੂੰ ਰਿਸਪੌਂਸ ਮਿਲਿਆ। ਅਸੀਂ ਫਿਰ ਇਸ ਪੈਕੇਜਿੰਗ ਨੂੰ, ਪਹਿਲਾਂ ਸਾਡੀ ਇਹ ਤੁਹਾਨੂੰ ਬਾਕਸ ਪੈਕਿੰਗ ਦੱਸਦੇ, ਪਹਿਲਾਂ ਸਾਡੀ ਨਾ ਪੈਕਿੰਗ ਨਾ ਸਾਡੀ ਇਹ ਹੁੰਦੀ ਸੀ, ਇਹ ਗੱਤੇ ਵਾਲੀ ਪੈਕਿੰਗ ਸੀ, ਇਹ ਜ਼ਿਆਦਾ ਦੂਰ ਨਹੀਂ ਜਾ ਸਕਦੀ ਸੀ, ਠੀਕ ਹੈ। ਇਹ ਲੋਕਲ ਵੀ ਤੇ ਇੱਥੋਂ ਤੱਕ ਭੇਜਦੇ ਹਾਂ। ਫਿਰ ਜਦੋਂ ਲੋਕ ਬਾਹਰ ਲਿਜਾਣਾ ਸ਼ੁਰੂ ਹੋ ਗਏ, ਕੁਲਚੇ ਲਿਜਾਣਾ ਸ਼ੁਰੂ ਹੋ ਗਏ, ਉਹ ਕਹਿੰਦੇ ਸਾਨੂੰ ਕੁਲਚੇ ਦੇ ਦਿਓ। ਲੇਕਿਨ ਕਸਟਮਰ ਨੇ ਸਾਨੂੰ ਮੋਟੀਵੇਟ ਕਰਦੇ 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 ਅੱਜ 3.5 ਸਾਲ ਹੋ ਗਏ ਆ। ਅਸੀਂ ਅੱਜ ਜਿਹੜੀ ਤੁਹਾਨੂੰ ਪੈਕਿੰਗ ਪਹਿਲਾਂ ਦਿਖਾਈ ਆ, ਆਈਸ ਬਾਕਸ ਦੇ ਵਿੱਚ, ਅਸੀਂ ਉਹ ਜੈਲ ਆਈਸ ਦੇ ਵਿੱਚ ਆ ਗਏ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਕਾਫੀ ਹੱਦ ਤੱਕ ਕਾਮਯਾਬ ਆ ਆਪਾਂ। ਕਿਸੇ ਤਰ੍ਹਾਂ ਦੀ ਕੋਈ ਸਾਨੂੰ ਕਸਟਮਰ ਵੱਲੋਂ ਕੰਪਲੇਂਟ ਨਹੀਂ ਆ। ਤੁਸੀਂ ਜਦੋਂ ਇਹ ਮੰਗਵਾਓਗੇ, ਲੇਕਿਨ ਜਿੰਨੀ ਦੇਰ ਤੱਕ ਵੀਡੀਓ ਨਹੀਂ ਦੇਖੋਗੇ ਉਨੀ ਦੇਰ ਤੱਕ ਕੁਲਚੇ ਤਿਆਰ ਨਾ ਕਰਿਓ ਸਾਡੇ।
ਤੇ ਵੀਰ ਜੀ, ਇਹ ਤਿਆਰ ਕਿਵੇਂ ਹੁੰਦੇ ਨੇ? ਕਿਉਂਕਿ ਫਲੇਵਰ ਕਿੰਨੇ ਤਰ੍ਹਾਂ ਦੇ ਨੇ ਤੇ ਤਿਆਰ ਕਿਵੇਂ ਹੁੰਦੇ ਨੇ, ਕਿੰਨੀ ਕੁ ਮਿਹਨਤ ਲਾਈ ਜਾਂਦੀ ਹੈ?
ਮਿਹਨਤ ਕੋਈ ਨਹੀਂ, ਸਿੰਪਲ ਹੈ। ਸਾਡੇ ਵੱਲੋਂ ਜਿਹੜਾ ਸੈਮੀ ਕੁਲਚਾ ਤਿਆਰ ਗਿਆ ਨਾ, ਤੁਹਾਡੇ 15 ਤੋਂ 20 ਮਿੰਟ ਤੱਕ ਕੁਲਚਾ ਵੀ ਤਿਆਰ ਹੈ ਤੇ ਛੋਲੇ ਵੀ ਤਿਆਰ ਹੈ। ਜਸਟ ਲਾਈਕ ਜਿਸ ਤਰ੍ਹਾਂ ਮੈਗੀ ਕਰਦੇ ਹੋ ਤਿਆਰ। ਸਾਡੇ ਬੋਇਲਡ ਚਨੇ ਨੇ, ਮਸਾਲਾ ਹੈ, ਪਾਣੀ ਬੋਇਲ ਕਰਨਾ, ਇਹਦੇ 'ਚ ਕੋਈ ਤੜਕਾ ਨਹੀਂ ਲੱਗਣਾ, ਇਹਦੇ 'ਚ ਕੋਈ ਆਇਲ ਨਹੀਂ ਪੈਣਾ। ਤੁਸੀਂ 5 ਮਿੰਟ ਦੇ ਵਿੱਚ ਛੋਲੇ ਤਿਆਰ ਕਰ ਲੈਣੇ ਆ। ਜਦੋਂ ਤੁਸੀਂ ਛੋਲੇ ਤਿਆਰ ਕਰ ਲੋਗੇ, ਉਹਨੂੰ 10 ਮਿੰਟ ਰੱਖ ਲਿਓ ਤਿਆਰ ਕਰਕੇ, ਉਹ ਆਪਣਾ ਆਪ ਮੋਇਸਚਰ ਜਿਹੜਾ ਹੈ ਨਾ, ਉਹ ਛੋਲੇ ਆਪਣੇ ਆਪ ਛੱਡ ਦੇਣਗੇ। ਉਸ ਤੋਂ ਬਾਅਦ ਇੱਕ ਇੱਕ ਕੁਲਚਾ ਕਰਕੇ ਤਿਆਰ ਕਰੀ ਜਾਇਓ ਤਵੇ ਦੇ ਉੱਤੇ। ਤੁਹਾਡੇ ਕੋਲ ਸਿਰਫ ਸਾਨੂੰ ਇੱਕ ਤਵਾ ਚਾਹੀਦਾ, ਇੱਕ ਪੈਨ ਚਾਹੀਦਾ, ਪਾਣੀ ਚਾਹੀਦਾ, ਨਮਕ, ਮਿਰਚ ਤੇ ਦੇਸੀ ਘਿਓ ਚਾਹੀਦਾ। ਇਹ ਚੀਜ਼ਾਂ ਹਰ ਇੱਕ ਘਰ ਦੇ ਵਿੱਚ ਇੱਕ ਪੈਂਟਰੀ ਕਿਚਨ 'ਚ ਵੀ ਹੁੰਦੀਆਂ ਹੈ।
ਤੇ ਵੀਰ ਜੀ, ਕਿੰਨੇ ਦਿਨ ਦੀ ਮਨਿਆਦ ਰਹਿੰਦੀ ਹੈ? ਕਿੰਨੇ ਦਿਨ ਇਹ ਕੁਲਚਾ ਜਿਹੜਾ ਸਹੀ ਰਹਿੰਦਾ ਹੈ, ਜਿਹੜੇ ਇਹਦੇ ਟੇਸਟ ਬਣਿਆ ਰਹਿੰਦਾ ਹੈ?
ਸਾਡਾ ਕੀ ਹੈ ਕਿ ਜਦੋਂ ਵੀ ਸਾਡਾ ਬਿੱਲ ਕੱਟਿਆ ਗਿਆ, ਉਹਦੇ ਤੋਂ 60 ਘੰਟੇ ਦੀ ਜ਼ਿੰਮੇਵਾਰੀ ਸਾਡੀ ਹੈ। ਇਹ ਮਿਨੀਮਾਈਜ਼ ਟਾਈਮ ਇਸ ਕਰਕੇ ਦਿੱਤਾ ਹੈ ਕਿ ਚਲੋ 30, 20, 30, 40 ਘੰਟੇ ਬਰਫ਼ ਵੀ ਨਹੀਂ ਖੁਰਦੀ ਇਹਦੇ ਵਿੱਚ। ਤਾਂ ਕਈਆਂ ਦੇ ਸਾਨੂੰ 90 90 ਘੰਟੇ ਦੇ ਫੀਡਬੈਕ ਆਏ ਆ, ਜਿਹੜੇ ਡਰਾਈ ਕੰਟਰੀਆਂ 'ਚ ਗਏ ਹੋਏ ਕੁਲਚੇ। ਹਾਂ।
ਤੇ ਮੈਨੂੰ ਇਹ ਦੱਸੋ, ਜਿਹੜਾ ਇੱਥੇ ਤਿਆਰ ਹੋ ਰਿਹਾ ਕੁਲਚਾ, ਉਹਦੇ ਵਿੱਚ ਫਲੇਵਰ ਕਿੰਨੇ ਤਰ੍ਹਾਂ ਦੇ ਨੇ, ਕਿਵੇਂ ਤਿਆਰ ਹੁੰਦਾ, ਕੀ ਮਸਾਲਾ ਪੈਂਦੇ ਨੇ?
ਜੀ, ਮਸਾਲੇ ਤਾਂ ਨਾਰਮਲ ਹੈ, ਮੋਟਾ ਮਸਾਲਾ ਹੈਗਾ ਵਾ, ਆਲੂ ਹੈ, ਸਾਡੇ ਆਲੂ ਮਿੱਠੇ ਨਹੀਂ ਹੁੰਦੇ, ਪਨੀਰ ਹੈ, ਮਿਕਸ ਵੈਜਸ ਹੈਗੀਆਂ। ਜਿਹੜੇ ਬਾਹਰ ਕੁਲਚੇ ਜਾਂਦੇ ਆ, ਸਿਰਫ ਆਲੂ ਨਾਰਮਲ, ਆਲੂ ਸਪੈਸ਼ਲ, ਇੱਕ ਮਿਕਸ ਵੈਜ ਔਰ ਇੱਕ ਪਨੀਰ ਵਾਲਾ, ਇਹ ਚਾਰ ਤਰ੍ਹਾਂ ਦੇ ਕੁਲਚੇ ਹੀ ਬਾਹਰ ਜਾ ਸਕਦੇ ਨੇ। ਅਗਰ ਇੱਥੇ ਅਸੀਂ ਆਪਾਂ ਡਾਈਨ ਦੀ ਗੱਲ ਕਰੀਏ, ਇੱਥੇ ਸੱਤ ਤਰ੍ਹਾਂ ਦੇ ਕੁਲਚੇ ਦਿੰਦੇ ਆ। ਇੱਕ ਗੋਭੀ ਵਾਲਾ ਨਾਲ ਹੋ ਜਾਂਦਾ, ਇੱਕ ਪਲੇਨ ਹੋ ਜਾਂਦਾ ਹੈ ਔਰ ਇੱਕ ਬੇਬੀ ਨਾਨ ਅਸੀਂ ਬੱਚਿਆਂ ਵਾਸਤੇ ਬਣਾਇਆ ਹੈ ਚੂਰੀ। ਉਹ ਮਤਲਬ ਵੀ ਬੱਚੇ, 3 ਸਾਲ ਦਾ ਬੱਚਾ ਜਿਸ ਤਰ੍ਹਾਂ ਕੁਝ ਨਹੀਂ ਖਾਣਾ, ਉਹ ਆਲੂ ਪਨੀਰ 'ਚ ਨਮਕ ਪਾ ਕੇ ਉਹਨੂੰ ਬੱਚਿਆਂ ਨੂੰ ਛੋਟਾ ਜਿਹਾ ਕੁਲਚਾ ਹੀ ਲਾ ਦਈਦਾ।
ਤਾਂ ਜਿਵੇਂ ਕਿ ਭੱਜ ਦੌੜ ਵਾਲੀ ਜੀਵਨ ਹੈ ਜੀ, ਬਹੁਤ ਸਾਰੀਆਂ ਬਿਮਾਰੀਆਂ ਵੀ ਇਨਸਾਨ ਨਾਲ ਚੰਬੜੀਆਂ ਪਈਆਂ ਨੇ, ਤਾਂ ਜਿਵੇਂ ਡਾਇਬਟੀਜ਼ ਦੀ ਬਿਮਾਰੀ ਆਮ ਹੀ ਹੈ, ਹਰ ਪਰਿਵਾਰ ਦੇ ਵਿੱਚ ਹੀ ਹੈ, ਉਹਨਾਂ ਵਾਸਤੇ ਕੀ ਸੁਵਿਧਾ ਦਿੱਤੀ ਜਾ ਰਹੀ ਹੈ, ਉਹਨਾਂ ਵਾਸਤੇ ਕਿੰਨੇ ਕੁ ਫਾਇਦੇਮੰਦ?
ਬਿਲਕੁਲ, ਅਸੀਂ ਕਾਫੀ ਦੇਰ ਪਹਿਲਾਂ, 5-7 ਸਾਲ ਪਹਿਲਾਂ ਤੋਂ ਅਸੀਂ ਦੋ ਕੁਲਚੇ ਇੱਕ ਰੈਡੀ ਕੀਤੇ, ਇੱਕ ਗੋਭੀ ਵਾਲਾ, ਇੱਕ ਮਿਕਸ ਵੈਜ। ਇਹਦੇ ਵਿੱਚ ਅਸੀਂ ਆਲੂ ਨਹੀਂ ਪਾਏ ਹੋਏ, ਜਦ ਕਿ ਆਲੂ ਜਿਹੜੇ ਡਾਇਬਟੀਜ਼ ਹੈਗੇ ਨਾ, ਉਹਨਾਂ ਵਾਸਤੇ ਤੇ ਮਤਲਬ ਵੀ ਜ਼ਹਿਰ ਹੈਗੇ ਆਲੂ। ਉਹ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ ਤਾਂ ਉਹ ਆਲੂਆਂ ਤੋਂ ਬਗੈਰ ਕੁਲਚਾ ਖਾਂਦਾ ਹੈ ਔਰ ਉਹ ਇੰਜੋਏ ਕਰਕੇ ਜਾਂਦਾ। ਮੈਦੇ ਚੋਂ ਤਾਂ ਨਹੀਂ ਅਸੀਂ ਕੱਢ ਸਕਦੇ, ਲੇਕਿਨ ਉਹ ਅੱਧਾ ਇੰਜੋਏ ਕਰ ਜਾਂਦਾ ਕਿ ਮੈਂ ਕੁਲਚਾ ਆਪਣਾ ਸ਼ੌਂਕ ਪੂਰਾ ਕਰ ਲਿਆ ਵਾ।
ਤਾਂ ਹੁਣ ਜਿਹੜੇ ਤੁਹਾਡੇ ਬਣਾਏ ਹੋਏ ਕੁਲਚੇ ਨੇ, ਵਿਦੇਸ਼ ਦੀ ਕਿਹੜੀ ਕਿਹੜੀਆਂ ਥਾਵਾਂ ਤਾਈਂ ਪਹੁੰਚਾਏ ਜਾਂਦੇ ਨੇ ਤੇ ਕਿੰਨੇ ਕੁ ਆਫਰ ਮਿਲ ਰਹੇ ਨੇ ਉੱਥੋਂ ਤੁਹਾਨੂੰ, ਕਿੰਨੀ ਡਿਮਾਂਡ ਵਧੀ ਉੱਥੇ?
ਤਕਰੀਬਨ ਜਿੰਨੀ ਵੀ ਪੰਜਾਬੀ ਕਮਿਊਨਿਟੀ ਹੈ ਨਾ, ਜਿੰਨੇ ਵੀ ਪੰਜਾਬੀ ਹਰ ਜਗ੍ਹਾ ਤੇ ਦੇਸ਼ ਤੇ ਹੈਗੇ ਨੇ, ਕੈਨੇਡਾ ਬਹੁਤ ਵਾਰੀ ਚਲੇ ਗਏ ਨੇ, ਅਣਗਿਣਤ ਦੇਸ਼ਾਂ 'ਚ ਚਲੇ ਗਏ ਜਿਨ੍ਹਾਂ ਦੇ ਅਸੀਂ ਕਦੀ ਨਾਮ ਨਹੀਂ ਸੁਣੇ। ਤੇ ਜਿਹੜਾ ਕੋਈ ਇੱਧਰ ਆਂਦਾ ਏ, ਅੰਮ੍ਰਿਤਸਰ ਆਂਦਾ ਜਾਂ ਦਿੱਲੀ ਆਂਦਾ ਏ, ਉਹ ਨਾ ਕੁਲਚੇ ਨਾਲ ਲੈ ਜਾਂਦਾ। ਅਸੀਂ ਕੁਲਚੇ ਕਿੱਦਾਂ ਪਹੁੰਚਾਉਂਦੇ ਹਾਂ? ਅੰਮ੍ਰਿਤਸਰ ਏਅਰਪੋਰਟ ਤੱਕ ਕੁਲਚੇ ਪਹੁੰਚਾਉਂਦੇ, ਐਂਟਰੀ ਗੇਟ ਤੇ, ਦਿੱਲੀ ਏਅਰਪੋਰਟ ਐਂਟਰੀ ਗੇਟ ਤੱਕ। ਅਸੀਂ ਬਾਹਰਲੇ ਦੇਸ਼ 'ਚ ਡਿਲੀਵਰ ਨਹੀਂ ਕਰ ਸਕਦੇ, ਕਿਉਂਕਿ ਡਿਲੀਵਰੀ ਚੈਨਲਸ ਜਿਹੜੇ ਆ ਨਾ, ਉਹ 3 ਤੋਂ ਮਤਲਬ 4 ਦਿਨ ਮਿਨੀਮਮ ਲੈ ਰਹੇ ਨੇ। 4, 5, 6 ਦਿਨ ਬਾਅਦ ਕਹਿੰਦੇ ਪਹੁੰਚਣਗੇ, ਤੇ ਸਾਡੇ 3 ਦਿਨ ਸਾਰੀ ਲਾਈਫ ਹੈਗੀ ਆ, ਕਿਉਂਕਿ ਅਸੀਂ ਇਹਦੇ ਵਿੱਚ ਕੋਈ ਪ੍ਰੈਜ਼ਰਵੇਟਿਵ ਨਹੀਂ ਪਾਇਆ ਜਿਹਦੀ ਨਾਲ ਅਸੀਂ ਆਪਣੇ ਖਾਣੇ ਦੀ ਸ਼ੈਲਫ ਲਾਈਫ ਅਸੀਂ ਵਧਾ ਸਕੀਏ।
ਤੇ ਮੈਨੂੰ ਇਹ ਦੱਸੋ, ਆਂਦੇ ਵੀਜ਼ਾ ਲੈਣਾ ਹੀ ਬੜਾ ਮੁਸ਼ਕਿਲ ਹੈ ਬਾਹਰਲੇ ਦੇਸ਼ਾਂ ਦੇ ਵਿੱਚ, ਚਾਹੇ ਆਈਲੈਟ ਕੀਤੀ ਹੋਵੇ, ਚਾਹੇ ਜਿੰਨੀ ਮਰਜ਼ੀ ਪੜ੍ਹਾਈ ਹੋਵੇ, ਤਾਂ ਤੁਹਾਡੇ ਕੁਲਚੇ ਨੂੰ PR ਮਿਲੀ ਹੈ ਬੜੀ ਆਸਾਨੀ ਨਾਲ। ਕਿਵੇਂ ਪਾਰਸਲ ਪਹੁੰਚਾਇਆ ਜਾਂਦਾ ਹੈ, ਕਿਸ ਤਰ੍ਹਾਂ ਇਹਨਾਂ ਨੂੰ ਵੀਜ਼ਾ ਦਵਾਉਂਦੇ ਹੋ, ਕਿਸ ਤਰ੍ਹਾਂ ਸਾਰੇ ਪਾਰਸਲ ਪਾਉਂਦੇ ਨੇ?
ਦੇਖੋ, ਇਹ ਤਾਂ ਪਹਿਲੀ ਤਾਂ ਮੈਂ ਖੰਡੇ ਵਾਲੇ ਦੀ ਮੇਰੇ ਤੇ ਬਖਸ਼ਿਸ਼ ਲਾ ਲਓ ਕਿ ਸਾਡੇ ਤੇ ਇੱਕ ਵੱਖਰੇ ਤੌਰ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਹੋਈ ਹੈ। ਉਹਨਾਂ ਸਾਡੇ ਤੇ ਤਰਸ ਕਰਕੇ ਇਸ ਤਰ੍ਹਾਂ ਦੀ ਸੋਝੀ ਪਾਈ ਕਿ ਕੁਲਚੇ ਤਾਂ ਸੈਂਕੜੇ ਲੋਕ ਆ ਜੋ ਅੰਮ੍ਰਿਤਸਰ 'ਚ ਵੇਚ ਰਹੇ ਆ। ਇਹ ਅੰਮ੍ਰਿਤਸਰ ਦਾ ਬੇਸ ਹੈ ਕੁਲਚਾ, ਲੇਕਿਨ ਸਾਡੇ ਕੋਲ ਜਦੋਂ ਤੁਸੀਂ ਆਓਗੇ, ਕੁਲਚੇ ਦੇ ਵਿੱਚ ਕੋਈ ਲਚਕ ਨਹੀਂ ਦੇਖੋਗੇ, ਕੋਈ ਸਟ੍ਰੈਚੇਬਲ ਨਹੀਂ ਦੇਖੋਗੇ। ਸਾਡਾ ਕੁਲਚਾ ਠੰਡਾ ਵੀ ਹੋ ਜਾਏਗਾ ਤੇ ਰਬੜ ਨਹੀਂ ਬਣੇਗਾ, ਕਿਉਂਕਿ ਅਸੀਂ ਇਹਦੇ ਵਿੱਚ ਕੁਝ ਇਸ ਤਰ੍ਹਾਂ ਦਾ ਐਡ ਔਨ ਹੀ ਨਹੀਂ ਕੀਤਾ ਆ। ਗੱਲ ਰਹੀ PR ਦੀ, ਜਦੋਂ ਮਾਲਕ ਨੇ ਕਿਸੇ ਨੂੰ ਤਰੱਕੀਆਂ ਦੇਣੀਆਂ ਹੁੰਦੀਆਂ ਨਾ, ਤੇ ਉਹ ਫਿਰ ਕਮਲੇ ਵੀ ਸਿਆਣੇ ਹੁੰਦੇ। ਮੈਂ ਵੀ ਕਮਲਾ ਹੀ ਸਾਂ ਤੇ ਅੱਜ ਉਹ ਮਾਲਕ ਨੇ ਮੈਨੂੰ ਇਹਨਾਂ ਕੰਮਾਂ 'ਚ ਸਿਆਣਾ ਬਣਾ ਦਿੱਤਾ।
ਵਿਧੀ ਕਿਵੇਂ ਰਹਿੰਦੀ ਹੈ ਜੀ, ਕਿਸ ਤਰ੍ਹਾਂ ਭੇਜਦੇ ਹੋ? ਕੋਈ ਇਹਦੇ ਵਾਸਤੇ ਵਜਨ ਦੀ ਕੁਆਂਟੀਟੀ ਰਹਿੰਦੀ ਹੈ, ਕਿਵੇਂ ਭੇਜਿਆ ਜਾਂਦਾ? ਕਿਉਂਕਿ ਬਾਹਰ ਜਦੋਂ ਜਹਾਜ਼ ਦੇ ਵਿੱਚ ਸਮਾਨ ਰੱਖਦੇ ਆ ਤਾਂ ਉਹਦਾ ਵਜਨ ਤੋਲਿਆ ਜਾਂਦਾ ਹਮੇਸ਼ਾ ਹੀ। ਕੀ ਵਿਧੀ ਰਹਿੰਦੀ ਹੈ?
ਉਹ ਜਦੋਂ ਵੀ ਕਸਟਮਰ ਨੇ ਸਾਨੂੰ ਆਰਡਰ ਕਰਨਾ ਕੁਲਚਿਆਂ ਦਾ, ਅਸੀਂ ਕੁਲਚਿਆਂ ਦੇ ਹਿਸਾਬ ਨਾਲ ਵੇਟ ਕਰ ਦੇਣਾ ਤੇ ਬਾਕਸ ਦਾ ਵੇਟ ਕਰਕੇ ਅਸੀਂ ਉਹਦੇ ਉੱਤੇ ਵੇਟ ਵੀ ਲਿਖ ਦੇਣਾ ਤੇ ਕਸਟਮਰ ਨੂੰ ਵੀ ਆਗਾਹ ਕਰ ਦੇਣਾ ਕਿ ਤੁਸੀਂ ਆਪਣੇ ਬਾਏ ਹੈਂਡ ਵਾਲੇ ਵੇਟ ਚੋਂ ਇੰਨਾ 3 kilo, 4 kilo, 5 kilo, 7 kilo weight minus ਕਰ ਲਓ। ਹਾਂ,
ਤਾਂ ਮੈਨੂੰ ਇਹ ਦੱਸੋ, ਤਿਆਰੀ ਕਿਵੇਂ ਹੁੰਦੀ ਹੈ ਡੱਬੇ ਦੀ? ਕਿਉਂਕਿ ਡੱਬਾ ਬਹੁਤ ਵਧੀਆ ਬਣਾਉਂਦੇ ਹੋ ਤੁਸੀਂ। ਕੀ ਇਹਦੇ ਵਿੱਚ ਜੇ ਸੇਫ ਰਵੇ, ਕਿੰਨੇ ਦਿਨ ਦੀ ਵੈਲਿਡਿਟੀ ਰਹਿੰਦੀ ਹੈ, ਕਿੰਨੇ ਦਿਨ ਤਾਈਂ ਇਹ ਸੇਫ ਰਹਿੰਦਾ?
ਇਹ ਨਾ ਮਤਲਬ ਵੀ 20, 30, 40 ਘੰਟੇ ਨਾ ਬਰਫ਼ ਨਹੀਂ ਖੁਰਦੀ।
ਅੱਛਾ, ਇਹ ਆਈਸ?
ਹਾਂ, ਆਈਸ ਹੈ, ਇਹ ਜੈਲ ਆਈਸ ਹੈਗੀ ਆ। ਔਰ ਕੁਲਚੇ ਵੀ ਠੰਡੇ ਕਰਕੇ ਪੈਕ ਕੀਤੇ, ਛੋਲੇ ਔਰ ਚਟਨੀ ਫਰੋਜ਼ਨ ਹੈਗੇ ਨੇ। ਬਾਕੀ ਆ ਮਸਾਲਾ ਸਾਡਾ ਡਰਾਈ ਆ, ਇਹਦੇ ਵਿੱਚ ਪੈਕਟ ਇਸ ਕਰਕੇ ਪਾਇਆ ਕਿ ਕਿਸੇ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਨਾ ਕੋਈ ਸਮੈਲ ਸਪੋਇਲਿੰਗ ਨਾ ਹੋ ਪਾਵੇ। ਇਹ ਤੁਹਾਡੇ ਕੋਲੋਂ 20, 30, 40, 50 ਘੰਟਿਆਂ 'ਚ ਬੜੇ ਆਰਾਮ ਨਾਲ ਦੁਨੀਆ ਤੱਕ ਪਹੁੰਚ ਜਾਂਦਾ ਕੁਲਚਾ। ਤੇ ਜਦੋਂ ਤੁਸੀਂ ਇਹਨੂੰ ਖੋਲੋ ਤੇ ਇਹਨੂੰ ਛੋਲਿਆਂ ਨੂੰ ਬਣਾ ਕੇ, ਕੁਲਚੇ ਬਣਾ ਕੇ ਤੇ ਤੁਸੀਂ ਖਾ ਲਓ ਬਸ।
ਪਰ ਤੰਦੂਰ ਤੋਂ ਬਿਨਾਂ ਕਿਵੇਂ ਮੁਨਾਸਿਬ ਆ, ਕਿਵੇਂ ਸੰਭਵ ਆ ਜੇ ਆਪਾਂ ਬਣਾ ਲਾਂਗੇ? ਕਿਉਂਕਿ ਤੰਦੂਰ ਤੋਂ ਬਿਨਾਂ ਤਾਂ ਕੁਲਚੇ ਬਣਦੇ ਹੀ ਨਹੀਂ ਹੈ।
ਤੁਹਾਨੂੰ ਸਾਡੇ ਵੱਲੋਂ ਇੱਕ ਨਾ thank you card ਆਏਗਾ ਤੇ ਉਹ thank you card ਤੇ ਹੀ ਸਕੈਨਰ ਦਿੱਤਾ ਹੋਇਆ, YouTube ਤੇ ਵੀਡੀਓ ਦਿੱਤੀ ਹੈ। ਬੜੇ ਸੌਖੇ ਤਰੀਕੇ ਨਾਲ 4 ਮਿੰਟ ਦੀ ਵੀਡੀਓ, ਉਹਨੂੰ ਦੇਖ ਕੇ ਤੁਸੀਂ ਬੜੇ ਆਰਾਮ ਨਾਲ ਕੁਲਚਾ ਤੇ ਛੋਲੇ ਬਣਾ ਲੋਗੇ। ਔਰ ਜਿਸ ਤਰ੍ਹਾਂ ਤੁਸੀਂ ਸਾਡੇ ਰੈਸਟੋਰੈਂਟ ਡਾਈਨ ਕਰਦੇ ਹੋ ਨਾ, ਸਵਾਦ ਲੈਂਦੇ ਹੋ, ਉਹਦੇ ਨਾਲੋਂ ਜ਼ਿਆਦਾ ਸਵਾਦ ਤੁਸੀਂ ਆਪਣੇ ਟੇਬਲ ਤੇ ਘਰ ਦੇ ਲਓਗੇ।
ਇਹ ਜ਼ਰੂਰ ਦੱਸ ਦਿਓ, ਇਹ ਤੰਦੂਰ ਜਾਂ ਤੰਦੂਰ ਦੀ ਲੋੜ ਪੈਣੀ ਜਾਂ ਨਹੀਂ ਪੈਣੀ?
ਨਹੀਂ, ਤੰਦੂਰ ਨਹੀਂ ਚਾਹੀਦਾ, ਤੰਦੂਰ 'ਚ ਨਹੀਂ ਬਣੇਗਾ, ਨਾ OTG 'ਚ ਬਣੇਗਾ, ਨਾ ਮਾਈਕਰੋ 'ਚ ਬਣੇਗਾ ਤੇ ਨਾ ਹੀ ਏਅਰ ਫਰਾਇਰ 'ਚ ਬਣੇਗਾ ਤੇ ਨਾ ਹੀ ਤੁਸੀਂ ਜਿਹੜਾ ਦੂਸਰਾ ਤੰਦੂਰ ਹੈਗਾ ਵਾ ਆਪਾਂ ਜਿਹੜੇ ਯੂਜ਼ ਕਰਦੇ ਆ ਉਹਦੇ 'ਚ। ਸਿਰਫ ਤੇ ਸਿਰਫ ਇੱਕੋ ਹੀ ਰਸਤਾ ਹੈ ਸਵਾਦ ਲੈਣ ਦਾ, ਉਹ ਸਿਰਫ ਤਵੇ ਤੇ ਹੀ ਬਣੇਗਾ।
ਸਰਦਾਰ ਜੀ, ਸਫ਼ਰ ਕਿਵੇਂ ਸ਼ੁਰੂ ਹੋਇਆ ਤੁਹਾਡਾ? ਕਿਉਂਕਿ ਅੱਜ ਰੱਬ ਦੀ ਮਿਹਰ ਆ, ਬਾਪੂ ਦੀ ਮਿਹਰ ਆ ਕਿ ਤੁਸੀਂ ਬੁਲੰਦੀਆਂ ਤਾਈਂ ਪਹੁੰਚੇ ਹੋ। ਕਿਵੇਂ ਸਫ਼ਰ ਦੀ ਸ਼ੁਰੂਆਤ ਹੋਈ?
ਸਫ਼ਰ ਜੀ ਮੇਰਾ ਪਹਿਲਾਂ ਫੂਡ ਇੰਡਸਟਰੀ ਨਾਲ ਬਹੁਤ ਟੱਚ ਸੀ। ਮੈਂ 86 ਤੋਂ ਕੰਮ 'ਚ ਪਿਆ ਤਾਂ 92 ਦੇ ਵਿੱਚ ਰੈਗੂਲਰ ਖੜ੍ਹਾ ਹੋ ਗਿਆ ਤੇ ਮੈਂ ਕਾਫੀ ਕਿਚਨਾਂ ਦੇ ਵਿੱਚ ਕੰਮ ਕਰਕੇ, ਬੜੇ ਬੜੇ ਵੱਡੇ ਸ਼ੈਫਾਂ ਨਾਲ ਕੰਮ ਕਰਕੇ, ਉਹਨਾਂ ਕੋਲ ਕੰਮ ਸਿੱਖ ਕੇ, ਅੱਜ ਕਾਫੀ ਦੇਸ਼ਾਂ 'ਚ ਕੰਮ ਕਰਕੇ ਉੱਥੋਂ ਇੰਟਰਨੈਸ਼ਨਲ ਅਵਾਰਡ ਵੀ ਮਿਲੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਇੰਡੀਆ 'ਚੋਂ ਤੇ ਇੰਡੀਆ ਤੋਂ ਬਾਹਰ ਚੇਨਸ ਤੋਂ ਅਵਾਰਡ ਲੈ ਕੇ ਆਇਆ ਹਾਂ। ਮੈਂ ਸਿਰਫ ਸ਼ੈਫਸ ਨੂੰ ਟ੍ਰੇਨਿੰਗ ਦਿੰਦਾ ਵਾਂ, ਉਹ ਕਿਚਨ ਸੈਟਅਪ ਦਿੰਦਾ ਸਾਂ। ਹੁਣ ਅਸੀਂ ਇਹਨੂੰ ਕਨਵਰਟ ਕਰਤਾ, ਅਸੀਂ ਖਾਲਸਾ ਕੁਲਚੇ ਵਾਲਿਆਂ ਨੂੰ ਆਪਣੇ ਫਰੈਂਚਾਈਜ਼ੀ ਮਾਡਲ 'ਚ ਵੀ ਲੈ ਆਂਦਾ। ਅਸੀਂ ਹੁਣ ਹੌਲੀ ਹੌਲੀ ਆਪਣੀਆਂ ਫਰੈਂਚਾਈਜ਼ ਜਿਹੜੇ ਆ ਨਾ, ਆਪਣੀਆਂ ਸ਼ਾਪਸ ਅਲੱਗ-ਅਲੱਗ ਸ਼ਹਿਰਾਂ 'ਚ ਖੋਲ੍ਹਣੀਆਂ ਸ਼ੁਰੂ ਕਰਤੀਆਂ। ਬਹੁਤ ਜਲਦੀ ਤੁਹਾਨੂੰ ਇਹ ਵੀ ਆਪਾਂ ਸਟੇਟਮੈਂਟ ਦੇਵਾਂਗੇ ਕਿ ਕਿੱਥੇ ਕਿੱਥੇ ਸਾਡੇ ਮਤਲਬ ਵੀ ਆਊਟਲੈਟ ਖੁੱਲ੍ਹਦੇ ਜਾ ਰਹੇ ਆ ਸਰ।
ਜਾਂਦਾ ਜਦੋਂ ਵਿਦੇਸ਼ਾਂ ਤੋਂ ਆਉਂਦੇ ਸੀ ਨਾ punjabi ਜਾਂ ਬਾਹਰਲੇ ਆਉਂਦੇ ਨੇ, ਤਾਂ ਉਹ ਡਿਮਾਂਡ ਕਰਦੇ ਸੀ ਕਿ ਅੰਮ੍ਰਿਤਸਰ ਪਹੁੰਚੇ ਆ, ਇਹ ਸਭ ਤੋਂ ਵਧੀਆ ਵਿਰਾਸਤੀ ਭੋਜਨ ਮੰਨਿਆ ਜਾਂਦਾ ਇਸ ਚੀਜ਼ ਨੂੰ। ਤਾਂ ਵਿਦੇਸ਼ਾਂ ਤਾਈਂ ਕਿਵੇਂ ਪਹੁੰਚਾ ਤਾ ਤੁਸੀਂ ਇਹਨੂੰ? ਵਿਰਾਸਤੀ ਭੋਜਨ ਹੁਣ ਤਾਂ ਸਾਡਾ ਵਿਦੇਸ਼ਾਂ ਤਾਈਂ ਪਹੁੰਚ ਰਿਹਾ।
ਤੇ ਇਹ ਇੱਕ ਤਾਂ ਸਾਡਾ ਸੋਸ਼ਲ ਜਿਹੜਾ ਟ੍ਰੈਫਿਕ ਹੈ ਨਾ, ਉਹ ਬਹੁਤ ਜ਼ਿਆਦਾ ਹੈ। ਕੁਛ ਪੇਡ ਆ, ਕੁਛ ਅਸੀਂ 12 ਸਾਲ ਤੋਂ, 2012 ਤੋਂ ਮੈਂ ਸੋਸ਼ਲ ਨੈਟਵਰਕ 'ਚ ਹੈਗਾ ਵਾਂ। ਉਹ ਉਸ ਤਰ੍ਹਾਂ ਜੁੜਦੇ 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 ਅੱਜ ਹਜ਼ਾਰਾਂ ਲੋਕ ਜਿਹੜੇ ਸਾਡੇ ਮੇਰੇ ਫੋਲੋਇੰਗ 'ਚ ਆ ਗਏ। ਉਹ ਇੱਕ ਵੀ ਵਾਇਰਲ ਜਾਂਦੀ ਆ ਤਾਂ ਵਾਇਰਲ ਟੂ ਵਾਇਰਲ ਹੁੰਦਾ ਹੁੰਦਾ ਉਹ ਕਾਫੀ ਲੋਕ ਪ੍ਰਚਲਿਤ ਹੁੰਦਾ ਹੁੰਦਾ। ਅੱਜ 4 ਸਾਲਾਂ ਦੇ ਵਿੱਚ ਜਿਹੜੇ ਲੋਕ ਨਹੀਂ ਵੀ ਜਾਣਦੇ, ਉਹ ਵੀ ਸਾਨੂੰ ਫੋਨ ਕਰਕੇ ਪੁੱਛ ਲੈਂਦੇ ਕਿ how is it possible, is it possible ਕਿ ਇੱਦਾਂ ਹੋ ਸਕਦਾ ਹੈ ਕਿ ਇਹ ਕੁਲਚਾ ਇੱਥੇ ਪਹੁੰਚ ਜਾਏ। ਉਹਨਾਂ ਨੂੰ ਫਿਰ ਥੋੜ੍ਹਾ ਰਸਤਾ ਦੱਸੀਦਾ ਕਿ ਪਹੁੰਚਦਾ ਜ਼ਰੂਰ ਹੈ, ਲੇਕਿਨ ਉਹਦਾ ਰਸਤਾ ਹੈ ਕਿ ਅਸੀਂ ਸਿਰਫ ਹਾਲੇ ਦਿੱਲੀ ਏਅਰਪੋਰਟ ਤੱਕ ਹੀ ਕਰ ਪਾਉਂਦੇ ਹਾਂ, ਤੁਹਾਡੇ ਡੋਰ ਸਟੈਪ ਤੱਕ ਨਹੀਂ ਦੇ ਸਕਦੇ ਆਪਾਂ।
ਤੇ ਸਵਾਦ ਬਹੁਤ ਲਾਜ਼ਮੀ ਹੈ, ਕਿਉਂਕਿ ਸਵਾਦ ਤੋਂ ਬਿਨਾਂ ਕੋਈ ਚੀਜ਼ ਨਹੀਂ ਹੈ। ਤਾਂ ਸਵਾਦ ਉਹੀ ਰਹਿੰਦਾ ਜਿਹੜਾ ਇੱਥੇ ਟੇਬਲ ਤੇ ਮਿਲਦਾ, ਉਹੀ ਵਿਦੇਸ਼ ਦੇ ਵਿੱਚ ਮਿਲੇਗਾ।
ਬਿਲਕੁਲ ਉਹੀ ਮਿਲੇਗਾ ਜੀ, ਤੁਸੀਂ ਇਹਦੇ ਨਾਲੋਂ ਵੀ ਜ਼ਿਆਦਾ ਸਵਾਦ ਲਓਗੇ। ਨਮਕ ਮਿਰਚ ਦਾ ਸਵਾਦ ਤੁਹਾਡਾ ਹੋਏਗਾ। ਉਹ ਵੀਡੀਓ ਦੇ ਵਿੱਚ ਅਸੀਂ ਸਾਰੀ ਡਿਟੇਲ ਦਿੱਤੀ ਹੋਈ ਆ। ਜਦੋਂ ਤੁਸੀਂ ਸਾਡੀ YouTube ਤੇ ਵੀਡੀਓ ਦੇਖੋਗੇ, ਉਹਦੇ ਤੇ ਇੱਕ ਇੱਕ ਬਰੀਕੀ ਦਿੱਤੀ ਹੋਈ, ਤੁਸੀਂ ਛੋਲੇ ਕਿੱਦਾਂ ਤਿਆਰ ਕਰਨੇ ਆ, ਕੁਲਚਾ ਕਿੱਦਾਂ ਤਿਆਰ ਕਰਨਾ ਵਾ ਔਰ ਜਿਹੜੇ ਚਟਨੀ ਆ ਉਹ ਕਿੱਦਾਂ ਤਿਆਰ ਕਰਨੀ। ਚਟਨੀ ਦੇ ਵਿੱਚ ਨਮਕ ਮਿਰਚ ਹੁੰਦਾ ਏ, ਛੋਲਿਆਂ 'ਚ ਬਿਲਕੁਲ ਨਮਕ ਮਿਰਚ ਨਹੀਂ ਹੈਗਾ। ਉਹਦੇ ਵਿੱਚ ਨਮਕ ਮਿਰਚ ਤੁਸੀਂ ਘੱਟ ਰੱਖਣਾ, ਕਿਉਂਕਿ ਕੁਲਚੇ ਔਰ ਚਟਨੀ ਦੇ ਵਿੱਚ ਨਮਕ ਮਿਰਚ ਹੁੰਦਾ ਹੈ। ਜਦੋਂ ਤਿੰਨੋਂ ਚੀਜ਼ਾਂ ਕਲੱਬ ਹੋ ਜਾਣਗੀਆਂ ਤੇ ਛੋਲਿਆਂ 'ਚ ਅਗਰ ਜੇ ਜ਼ਿਆਦਾ ਤੁਸੀਂ ਸਬਜ਼ੀ ਵਾਂਗੂ ਪਾਓਗੇ ਤੇ ਉਹਦਾ ਨਮਕ ਵੱਧ ਜਾਏਗਾ।
ਸੇਫਟੀ ਅਤੇ ਸਿਕਿਉਰਿਟੀ ਪਰਪਸ ਵਾਸਤੇ ਕਿੰਨਾ ਕੁ ਧਿਆਨ ਦਿੱਤਾ ਜਾਂਦਾ? ਕਿਉਂਕਿ ਵਿਦੇਸ਼ ਦੀ ਧਰਤੀ ਤੇ ਜਿਹੜੀ ਚੀਜ਼ ਜਾਂਦੀ ਹੈ, ਉਹਦੇ ਵਾਸਤੇ ਸੇਫਟੀ ਤੇ ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਕੀ ਪਰਪਸ ਹੈ, ਕਿਵੇਂ ਧਿਆਨ ਦਿੱਤਾ ਜਾਂਦਾ?
ਬਾਹਰ ਕੋਈ ਲਿਕੁਇਡ ਚੀਜ਼ ਪੈਕ ਹੋ ਕੇ ਨਹੀਂ ਜਾਂਦੀ। ਸਾਡੀ ਕੋਈ ਲਿਕੁਇਡ ਨਹੀਂ, ਸਾਰਾ ਕੁਝ ਡਰਾਈ ਆ। ਅਸੀਂ ਇਹਦੇ ਉੱਤੇ ਜਿਹੜਾ ਅਸੀਂ ਪੇਪਰ ਲਗਾਉਂਦੇ, ਉਹਦੇ ਉੱਤੇ ਅਸੀਂ ਡਿਕਲੇਅਰ ਕੀਤਾ ਆ ਕਿ ਇਹਦੇ ਵਿੱਚ ਪੈਕਿੰਗ ਕੀ ਹੈਗੀ ਆ, ਉਹਦੀ ਫੋਟੋ ਵੀ ਉੱਤੇ ਲਾ ਦਿੱਤੀ ਹੋਈ ਆ ਕਿ ਅਗਰ ਕੱਲ੍ਹ ਨੂੰ ਕਿਤੇ ਕੰਟਰੀ ਦੇ ਵਿੱਚ, ਕਈ ਕੰਟਰੀਆਂ ਜਿਹੜੀਆਂ ਡਿਕਲੇਰੇਸ਼ਨ ਫਾਰਮ ਭਰਦੀਆਂ ਨੇ, ਉਹਦੇ ਉੱਤੇ ਤੁਸੀਂ ਸਿਰਫ ਉਹੀ ਲਿਖਣਾ ਹੈ ਜੋ ਉੱਤੇ ਸਾਡੇ ਫਾਰਮ 'ਤੇ ਲਿਖਿਆ ਵਾ, ਉਹ ਤੁਸੀਂ ਉਹਦੇ ਉੱਤੇ ਭਰ ਦਿਓ, ਤੁਹਾਡਾ ਸਕੈਨ ਵੀ ਹੋ ਜਾਣਾ ਵਾ। ਜਿਹਦੇ 'ਚ ਲਿਕੁਇਡ ਹੋਏਗਾ ਤਾਂ ਤੁਹਾਡਾ ਰੁਕ ਜਾਏਗਾ, ਨਹੀਂ ਤਾਂ ਵੇਟ ਤੋਂ ਇਲਾਵਾ ਕੋਈ ਪ੍ਰੋਬਲਮ ਨਹੀਂ ਆ ਤੁਹਾਨੂੰ।
ਤੰਦੂਰ ਦੀ ਤਪਸ਼ ਤੋਂ ਲੈ ਕੇ ਵਿਦੇਸ਼ਾਂ ਦੀ ਠੰਡਕ ਤਾਈਂ ਤੁਸੀਂ ਆਪਣੇ ਕੁਲਚੇ ਬਣਾ ਕੇ ਭੇਜ ਦਿੱਤੇ ਨੇ, ਤਾਂ ਕਿੰਨਾ ਜੇ ਹੁਣ ਮਾਣ ਮਹਿਸੂਸ ਹੁੰਦਾ ਜੀ ਅੰਮ੍ਰਿਤਸਰੀਏ ਜਿਹੜੇ ਕੁਲਚੇ ਨੇ ਵਿਦੇਸ਼ਾਂ ਦੀ ਧਰਤੀ ਤੇ ਵੀ ਜਾ ਰਹੇ?
ਗੁਰੂ ਸਾਹਿਬ ਮੈਨੂੰ ਬਾਦਸ਼ਾਹੀ ਕਰਾਉਣ ਡਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਦਾ, ਜਿਹੜੇ ਲੋਕ ਮੇਰੇ ਪਿਆਰ ਨਾਲ ਜੁੜੇ, ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕਰਕੇ, ਮੇਰੇ ਬੱਚਿਆਂ ਨੇ, ਦੋ ਬੇਟੇ ਇੱਕ ਬੇਟੀ ਜੋ ਮੇਰੇ ਨਾਲ ਲੱਗੇ, ਸਾਡਾ 13 ਜਾਣਿਆਂ ਦਾ ਸਟਾਫ ਆ ਔਰ ਮਤਲਬ ਵੀ ਸਾਰੇ ਹੀ ਬਹੁਤ ਵਧੀਆ ਨੇ ਮੈਨੂੰ ਮੋਟੀਵੇਟ ਕਰਕੇ ਔਰ ਮੈਨੂੰ ਅੱਗੇ ਵਧਣ ਦੇ ਵਿੱਚ ਮੇਰੀ ਸੋਚ ਵਧਾਈ ਹੈ।
ਤਾਂ ਭਾਜੀ, ਮੈਨੂੰ ਇਹ ਦੱਸੋ ਕਿ ਜਦੋਂ ਮੁੱਲ ਦਾ ਆ ਜਾਂਦਾ ਨਾ, ਤੇ ਚੀਜ਼ ਸਵਾਦ ਹੋਵੇ ਤੇ ਮੁੱਲ ਧਿਆਨ ਨਹੀਂ ਦਿੱਤਾ ਜਾਂਦਾ ਪੈਸਿਆਂ ਦਾ, ਤਾਂ ਇਸ ਦੇ ਬਾਰੇ ਜ਼ਰੂਰ ਦੱਸ ਦਿਓ। ਸਾਡੇ ਦੂਰ ਦਰਾਡੇ ਜਿਹੜੇ ਬੈਠੇ ਹੋਏ ਸਰੋਤੇ ਨੇ, ਉਹਨਾਂ ਨੂੰ ਪਤਾ ਚੱਲਣਾ ਚਾਹੀਦਾ ਕਿ ਮੁੱਲ ਦੇ ਵਿੱਚ ਕੋਈ ਡਿਫਰੈਂਸ ਹੈ, ਕੋਈ ਤੋਲ ਭਾਵ ਦੇ ਵਿੱਚ ਹੈ।
ਹਾਂ, ਬਿਲਕੁਲ ਜੀ। ਜਿਹੜਾ ਤੁਸੀਂ ਸਾਡੇ ਰੈਸਟੋਰੈਂਟ 'ਚ ਡਾਈਨ ਕਰਨ ਆਉਂਦੇ ਹੋ, ਜੋ ਰੇਟ ਸਾਡਾ ਡਾਈਨ ਦਾ ਹੈਗਾ ਉਹ ਹੀ ਪੈਕਿੰਗ ਦਾ ਹੈ। ਸਿਰਫ ਪੈਕਿੰਗ ਚਾਰਜਿਸ ਜਿਹੜਾ ਜੇ 10 ਕੁਲਚਿਆਂ ਤੱਕ ਜਾਏਗਾ ਉਹਦੀ ਪੈਕਿੰਗ ਚਾਰਜਿਸ ਅਲੱਗ ਨੇ, ਜੇ 25 ਤੱਕ ਹੈ ਬਾਕਸ ਉਹਦੀ ਪੈਕਿੰਗ ਅਲੱਗ ਹੈ, ਜੇ 50 ਤੱਕ ਬਾਕਸ ਉਹਦੀ ਪੈਕਿੰਗ ਅਲੱਗ ਹੈ। ਜਿਹੜਾ ਟਰੈਵਲਿੰਗ ਚਾਰਜ ਹੈਗਾ ਉਹ ਵੀ ਅਲੱਗ ਆ। ਸਾਡੇ ਫੂਡ ਦਾ ਚਾਰਜ ਕੋਈ ਐਕਸਟਰਾ ਨਹੀਂ ਹੈਗਾ, ਜੋ ਤੁਸੀਂ ਡਾਈਨ 'ਤੇ ਦਿੰਦੇ ਹੋ ਉਹ ਤੁਸੀਂ ਪੈਕਿੰਗ 'ਤੇ ਦਿਓਗੇ।
ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਸਰਦਾਰ ਜੀ ਨੇ ਵਿਦੇਸ਼ਾਂ ਦੇ ਵਿੱਚ PR ਦਵਾਤੀ ਹੈ ਅੰਮ੍ਰਿਤਸਰੀਏ ਕੁਲਚਿਆਂ ਨੂੰ ਤੇ ਨਾਨ ਨੂੰ। ਤਾਂ ਬੜੀ ਹੀ ਵਧੀਆ ਤਰ੍ਹਾਂ ਜਿਹੜੇ ਨੇ ਤੋਹਫੇ ਦੇ ਰੂਪ ਦੇ ਵਿੱਚ ਭੇਜੇ ਜਾਂਦੇ ਨੇ। ਤਾਂ ਇਸ ਤਰ੍ਹਾਂ ਤਿਆਰ ਹੋ ਜਾਂਦਾ ਹੈ ਤੁਹਾਡਾ ਤੋਹਫਾ, ਚਾਹੇ ਉਹ ਟ੍ਰੇਨ ਦਾ ਸਫ਼ਰ ਹੋਵੇ, ਚਾਹੇ ਜਹਾਜ਼ ਦਾ ਸਫ਼ਰ ਹੋਵੇ। ਤਾਂ ਜਹਾਜ਼ ਜਿੱਥੋਂ ਤਾਈਂ ਜਹਾਜ਼ ਪਹੁੰਚ ਰਹੇ ਨੇ, ਉੱਥੋਂ ਤਾਈਂ ਇਹ ਅੰਮ੍ਰਿਤਸਰ ਦੇ ਕੁਲਚੇ ਪਹੁੰਚ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ ਅੰਦਰ, ਕਿਉਂਕਿ ਸਵਾਦ ਜਿਹੜਾ ਹੈ ਉਹ ਜ਼ਰੂਰੀ ਹੈ। ਤਾਂ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਜਿਹਾ ਸਵਾਦ ਹੈ ਇੱਥੋਂ ਅੰਮ੍ਰਿਤਸਰੀਏ ਕੁਲਚਿਆਂ ਦਾ। ਤਾਂ ਸਰਦਾਰ ਸਾਹਿਬ ਬੈਠੇ ਨੇ। ਸਰਦਾਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਹਾਂਜੀ।
ਤੁਸੀਂ ਵੀ ਇੱਥੇ ਪਹੁੰਚੇ ਹੋ, ਕਿੰਨਾ ਜਿਹਾ ਸਵਾਦ ਹੈ? ਕਿਉਂਕਿ ਅੰਮ੍ਰਿਤਸਰੀਏ ਕੁਲਚੇ ਹੁਣ ਵਿਦੇਸ਼ਾਂ ਦੀ ਧਰਤੀ ਤੇ ਵੀ ਜਾ ਰਹੇ ਨੇ, PR ਮਿਲ ਗਈ ਉੱਧਰ ਦੀ, ਜਾਂਦੇ ਵਿਦੇਸ਼ ਦੀ ਧਰਤੀ ਤੇ PR ਮਿਲੀ ਹੋਈ ਹੈ। ਕੀ ਸਵਾਦ ਹੈ ਇੱਥੋਂ ਦਾ?
ਬਹੁਤ ਵਧੀਆ, ਬਹੁਤ ਲਾਜਵਾਬ ਸਵਾਦ ਆ। ਕਈ ਵਾਰ ਕੁਲਚਾ ਖਾਣ ਆਏ ਆ, ਦੂਰੋਂ ਵੀ ਕਿਸੇ ਵੇਲੇ ਆਉਣਾ ਪਵੇ ਤਾਂ ਇੱਥੇ ਆ ਜਾਈਦਾ ਕੁਲਚਾ ਖਾਣ।
ਵੈਸੇ ਤਾਂ ਰੇਹੜੀਆਂ ਤਾਈਂ ਤੇ ਹੋਟਲਾਂ ਤਾਈਂ ਸੀਮਤ ਸੀ, ਹੁਣ ਤੇ ਵਿਦੇਸ਼ਾਂ ਦੀ ਧਰਤੀ ਤੇ ਵੀ ਜਾ ਰਹੇ ਨੇ, ਬਾਹਰਲੇ ਦੇਸ਼ ਵੀ ਜਾ ਰਹੇ।
ਹਾਂ, ਇਹ ਵੀ ਪਤਾ ਲੱਗਾ ਕਿ ਹੁਣ ਬਾਹਰਲੇ ਮੁਲਕਾਂ ਤੱਕ ਇਹਨਾਂ ਦਾ ਕੁਲਚਾ ਜਾ ਰਿਹਾ ਵਾ, ਪਾਰਸਲ ਕਰ ਦਿੰਦੇ ਆ।
ਆਪਣਾ ਵਿਰਾਸਤੀ ਭੋਜਨ ਆ ਭਾਜੀ ਇਹ ਤਾਂ, ਜਿਹੜਾ ਦੂਰ ਦੁਰਾਡੇ ਤੋਂ ਆਉਂਦਾ, ਚਾਹੇ ਉਹ ਸ਼ਰਧਾਲੂ ਆ ਚਾਹੇ ਟੂਰਿਸਟ ਹੈ, ਉਹ ਵੀ ਜ਼ਰੂਰ ਸਵਾਦ ਲੈਂਦਾ। ਤਾਂ ਕੀ ਸਵਾਦ ਇਹਨਾਂ ਦੇ ਵਿੱਚ ਡਿਫਰੈਂਸ ਆ? ਕਿਉਂਕਿ ਆਮ ਹੀ ਰੇਹੜੀਆਂ ਤੇ ਮਿਲ ਜਾਂਦੇ ਵੈਸੇ ਤਾਂ ਕੁਲਚੇ, ਤਾਂ ਇਹਨਾਂ ਦੇ ਸਵਾਦ ਦੇ ਵਿੱਚ ਕੀ?
ਪਰ ਨਹੀਂ, ਇਹਨਾਂ ਦਾ ਸਵਾਦ ਸਾਰਿਆਂ ਤੋਂ ਵੱਖਰਾ ਹੀ ਆ ਜੀ, ਸਭ ਤੋਂ ਵਧੀਆ ਟੇਸਟ ਆ। ਜਦੋਂ ਵੀ ਆਈਦਾ ਸਪੈਸ਼ਲ ਆਉਣਾ ਪੈਂਦਾ ਇੱਥੇ ਕੁਲਚਾ ਖਾਣ।
ਹੁਣ ਪਰਿਵਾਰ ਦੇ ਨਾਲ ਆਏ ਹੋ ਜਾਂ ਆਪਣੇ ਬੇਟੇ ਨਾਲ ਆਏ?
ਨਹੀਂ, ਆਪਣੇ ਬੇਟੇ ਨਾਲ ਆਏ ਬਸ।
ਤਾਂ ਵੀਰ ਜੀ ਵੀ ਬੈਠੇ ਨੇ। ਸਰਦਾਰ ਜੀ, ਕਿੰਨਾ ਕੁ ਸਵਾਦ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹੋਰ ਵੀ, ਕਿਉਂਕਿ ਇਹ ਵਿਰਾਸਤੀ ਭੋਜਨ ਆਮ ਹੀ ਮਿਲ ਜਾਂਦਾ ਸਾਡੇ ਅੰਮ੍ਰਿਤਸਰ ਦਾ, ਰੇਹੜੀਆਂ ਤੋਂ ਲੈ ਕੇ ਰੈਸਟੋਰੈਂਟ, 5 ਸਟਾਰ ਹੋਟਲਾਂ 'ਚ ਵੀ ਮਿਲ ਜਾਂਦਾ। ਤਾਂ ਇੱਥੇ ਆਪਾਂ ਪਹੁੰਚੇ ਹਾਂ ਅਮਨਦੀਪ ਭਾਜੀ ਉਹਨਾਂ ਦੇ। ਤਾਂ ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਤੇ ਕੀ ਸਵਾਦ ਵਿੱਚ?
ਸਰ, ਮੈਂ 2004 ਤੋਂ ਆ ਰਿਹਾ। ਉਦੋਂ 10 ਰੁਪਏ ਦਾ ਕੁਲਚਾ ਹੁੰਦਾ ਸੀ, ਜਿਹੜਾ ਹੁਣ 55 ਜਾਂ 65 ਰੁਪਏ ਦਾ ਹੋ ਗਿਆ। ਉਦੋਂ ਦੇ ਖਾ ਰਹੇ, ਬਹੁਤ ਵਧੀਆ ਕੁਲਚਾ ਹੁੰਦਾ, ਕੋਈ ਕਿਸੇ ਕਿਸਮ ਦੀ ਕੰਪਲੇਂਟ ਨਹੀਂ ਹੁੰਦੀ। ਅਤੇ ਕਈ ਵਾਰੀ ਆਪਾਂ ਬਾਹਰੋਂ ਕੁਲਚਾ ਲੈਂਦੇ ਹਾਂ ਤਾਂ ਬੈਠ ਜਾਂਦੇ ਹਾਂ ਤਾਂ ਉਹੀ ਗਰਮ ਕਰਕੇ ਜਿਹੜਾ ਪੁਰਾਣਾ ਦੇ ਦਿੰਦੇ, ਪਰ ਇਹਨਾਂ ਦਾ ਬਿਲਕੁਲ ਤਾਜ਼ਾ ਕੁਲਚਾ ਹੁੰਦਾ, ਕਦੀ ਕੋਈ ਪੇਟ ਖਰਾਬੀ ਜਾਂ ਕੁਛ ਨਹੀਂ ਹੁੰਦਾ, ਬਿਲਕੁਲ ਵਧੀਆ ਕੁਲਚਾ ਹੁੰਦਾ ਜੀ।
ਪਰ ਇੱਥੋਂ ਦੇ ਜਿਹੜੇ ਬਣਾਏ ਹੋਏ ਕੁਲਚੇ ਨੇ ਉਹ ਵਿਦੇਸ਼ ਦੀ ਧਰਤੀ ਤੇ ਵੀ ਜਾ ਰਹੇ ਆ। ਆਪਾਂ ਇਹ ਵੀ ਮੋਟੇ ਲਫ਼ਜ਼ਾਂ 'ਚ ਬੋਲ ਦਈਏ ਕਿ ਆਪਣੇ ਵਿਦੇਸ਼ੀ PR ਮਿਲੀ ਹੋਈ ਹੈ ਇਹਨਾਂ ਨੂੰ। ਤਾਂ ਪੰਜਾਬ ਦੇ ਤਾਂ ਆਪਾਂ ਆਮ ਹੀ ਜਿਹੜੇ ਰੇਹੜੀਆਂ ਤੇ ਮਿਲ ਜਾਂਦੇ, PR ਵਾਲੇ ਕੁਲਚੇ ਕਿੰਨੇ ਸਵਾਦ ਨੇ?
ਇਹ ਵੀ ਬਹੁਤ ਸਵਾਦ ਹੈ, ਮੈਂ ਕਿਹਾ ਕਹਿਣ ਦੀ ਕੋਈ ਗੱਲ ਹੀ ਨਹੀਂ ਹੈਗੀ।
ਚਨਿਆਂ ਦੇ ਵਿੱਚ ਚਟਨੀ।
ਮੈਂ ਕਿਹਾ ਕਿਸੇ ਕਿਸਮ ਦੀ ਕੋਈ ਕਹਿਣ ਵਾਲੀ, ਬਿਲਕੁਲ ਬਹੁਤ ਸਵਾਦ ਹੁੰਦੇ ਕੁਲਚੇ। ਮੈਂ ਕਿਹਾ ਜੋ ਇੱਥੇ ਆਉਂਦੇ, ਮੈਂ 60 ਕਿਲੋਮੀਟਰ ਤੋਂ ਆਇਆ ਇੱਥੇ ਡੇਰਾ ਬਾਬਾ ਨਾਨਕ ਤੋਂ। ਮੈਂ ਪਿੱਛੋਂ ਫਤਿਹਗੜ੍ਹ ਚੂੜੀਆਂ ਰੋਡ 'ਤੇ ਸਪੈਸ਼ਲੀ 10-20 ਕਿਲੋਮੀਟਰ ਫਿਰ ਐਕਸਟਰਾ ਆਇਆ ਵਾਂ, ਪਿੱਛੇ ਕਈ ਕੁਲਚੇ ਛੱਡ ਕੇ ਆਇਆ। ਬਹੁਤ ਵਧੀਆ ਕੁਲਚੇ ਹੁੰਦੇ ਆ, ਬਹੁਤ ਵਧੀਆ।
ਤੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਜਾਂ ਸਾਡੇ ਤੇ ਭਰੋਸਾ ਕਰਦੇ ਨੇ, ਕਿੰਨਾ ਕੁ ਭਰੋਸੇ ਦੇ ਲਾਇਕ ਨੇ?
ਬਿਲਕੁਲ ਜੀ, ਉਹਨਾਂ ਨੂੰ ਦੇਖ ਕੇ ਭਰੋਸਾ ਵੀ ਕਰਨਾ ਚਾਹੀਦਾ। ਇੱਕ ਵਾਰੀ ਜਦੋਂ ਖਾ ਕੇ ਦੇਖ ਲੈਣਗੇ, ਕਿਸੇ 'ਤੇ ਭਰੋਸਾ ਕਰਨ ਦੀ ਗੱਲ ਹੀ ਨਹੀਂ ਰਹਿਣੀ, ਉਹ ਆਪਣੇ ਆਪ ਦੇ ਆਪ ਖੁਦ ਹੀ ਭਰੋਸਾ ਕਰ ਲੈਣਗੇ। ਜਦੋਂ ਖੁਦ ਖਾਣਗੇ, ਖੁਦ 'ਤੇ ਭਰੋਸਾ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਇਹ ਅੰਮ੍ਰਿਤਸਰ ਦੇ ਸਰਦਾਰ ਅਮਨਦੀਪ ਸਿੰਘ ਖਾਲਸਾ ਜੀ ਹੈ, ਜਿਨ੍ਹਾਂ ਦੇ ਬਣਾਏ ਹੋਏ ਕੁਲਚੇ ਜਿਹੜੇ ਨੇ ਵਿਦੇਸ਼ ਦੀ ਧਰਤੀ ਤਾਈਂ ਜਾ ਰਹੇ ਨੇ। ਜਿੱਥੋਂ ਤਾਈਂ ਜਹਾਜ਼ ਦਾ ਸਫ਼ਰ ਜਾਂਦਾ ਹੈ, ਉੱਥੋਂ ਤਾਈਂ ਇਹਨਾਂ ਦੇ ਬਣਾਏ ਹੋਏ ਕੁਲਚੇ ਜਾਂਦੇ ਨੇ। ਤਾਂ ਬੜੀ ਸੇਫਟੀ ਅਤੇ ਸਿਕਿਉਰਿਟੀ ਪਰਪਸ ਦੇ ਨਾਲ ਭੇਜੇ ਜਾ ਰਹੇ ਨੇ। ਤਾਂ ਜੇ ਤੁਸੀਂ ਅੰਮ੍ਰਿਤਸਰ ਆ ਰਹੇ ਹੋ ਤਾਂ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ ਅਤੇ ਆਨੰਦ ਮਾਣੋ ਇਹਨਾਂ ਦੇ ਬਣਾਏ ਹੋਏ ਕੁਲਚੇ ਦਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ scroll punjab ਟੀਵੀ।